ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹਾਂ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਕੱਦੂ ਦੀ ਸਬਜ਼ੀ। ਸਬਜ਼ੀ ਕੱਟ ਲੈਂਦੇ ਹਾਂ, ਨਾਲੇ ਨਾਲ ਦੀ ਨਾਲ ਇੱਧਰ ਦੁੱਧ ਗਰਮ ਹੋਣਾ ਰੱਖਿਆ ਹੋਇਆ ਹੋ ਜਾਊਗਾ, ਕਿਉਂਕਿ ਫਿਰ ਨਾ ਪੀਣ ਵੇਲੇ ਨੂੰ ਠੰਡਾ ਹੋ ਜਾਂਦਾ ਆ। ਗਰਮੀ ਕਰਕੇ ਨਾ ਜਾਂ ਚੀਜ਼ਾਂ ਜਲਦੀ ਠੰਡੀਆਂ ਨਹੀਂ ਹੁੰਦੀਆਂ ਹਨਾ, ਕਾਫੀ ਟਾਈਮ ਲੱਗ ਜਾਂਦਾ ਵਾ। ਟਾਈਮ ਆ ਜਿਹੜਾ 5:30 ਦਾ ਹੋ ਗਿਆ ਵਾ। ਤੇ ਮੈਂ ਨਾਲ ਦੀ ਨਾਲ ਸਬਜ਼ੀ ਆ ਜਿਹੜੀ ਕੱਟ ਲੈਣੀ, ਨਾਲੇ ਦੁੱਧ ਗਰਮ ਹੋ ਜਾਊਗਾ। ਕੱਦੂ ਜਿਹੜੇ ਹੈਗੇ ਆ ਆਪਣੇ ਲਵੇ ਲਵੇ ਆ ਤੇ ਆਪਾਂ ਝੇਲਡ ਲੈਨੇ ਆ। ਨਿੱਕੇ ਨਿੱਕੇ ਲਵੇ ਲਵੇ ਕੱਦੂ ਨੇ ਤੇ ਝੇਲਡ ਕੇ ਹੀ ਲੋਟ ਆ, ਛਿੱਲਣੇ ਨਹੀਂ ਹੈਗੇ, ਛਿੱਲਣ ਨਾਲ ਫਿਰ ਜ਼ਿਆਦਾ ਹੋ ਜਾਂਦੇ ਆ। ਕਿਹੜਾ ਪੱਕੇ ਆ, ਲਵੇ ਤੇ ਹੈਗੇ ਆ। ਆਪਾਂ ਕੱਦੂਆਂ ਨੂੰ ਝੇਲਡ ਕੇ ਹੀ ਸਬਜ਼ੀ ਬਣਾਵਾਂਗੇ। ਦੁੱਧ ਪਾ ਕੇ ਬਣਾਵਾਂਗੇ ਸਬਜ਼ੀ, ਬਹੁਤ ਸਵਾਦ ਬਣਦੀ ਹੈ। ਦੁੱਧ ਅੱਜ ਗਰਮ ਹੋਣਾ ਰੱਖਿਆ, ਮੈਂ ਇਹਦੇ ਵਿੱਚੋਂ ਹੀ ਪਾ ਲੈਣਾ ਹੈ। ਬਸ ਆਪਾਂ ਕੱਟ ਲੈਣੇ ਮਿੰਟੋ ਮਿੰਟ ਤੇ ਬਰੀਕ ਬਰੀਕ ਕੱਟਾਂਗੇ। ਜਿਹੜੀ ਘੁਲੀ ਜੀ ਸਬਜ਼ੀ ਇਹਨਾਂ ਦੀ ਵਧੀਆ ਬਣੂਗੀ, ਸਵਾਦ ਲੱਗਦੀ ਘੁਲੀ ਘੁਲੀ ਸਬਜ਼ੀ।
6 ਵਜੇ ਨਾ ਆ ਜਾ, 8 ਵਜੇ ਨਾ 6 ਵਜੇ।
ਕੱਟ ਲਵਾਂ। ਇੱਕ ਅੱਜ ਕਿਸੇ ਨੇ ਮੈਨੂੰ ਕਮੈਂਟ ਕੀਤਾ, ਕਹਿੰਦੇ ਵਿਹਲੀ ਆ। ਉਹਨੂੰ ਪੁੱਛਣ ਵਾਲਾ ਹੋਵੇ ਵੀ ਜੇ ਮੈਂ ਵਿਹਲੀ ਆ ਤੇ ਮੇਰਾ ਕੰਮ ਤੂੰ ਕਰ ਜਾਂਦੀ ਆ। ਜਿੰਦਗੀ ਬੇਹਾਲ ਹੋਈ ਪਈ ਆ, ਸਾਰਾ ਦਿਨ ਨਹੀਂ ਕੰਮ ਮੁੱਕਦਾ। ਮੇਰਾ ਸਾਰਾ ਘਰ ਦਾ ਕੰਮ, ਰੋਟੀ ਬਣਾਉਣੀ, ਝਾੜੂ ਵਗੈਰਾ ਲਾਉਣਾ ਹਨਾ, ਲੀੜੇ ਕੱਪੜੇ ਧੋਣੇ, ਬੱਚੇ ਸਕੂਲ ਤੋਰਨੇ, ਹਸਬੈਂਡ ਨੂੰ ਕੰਮ ਤੇ ਤੋਰਨਾ, ਫਿਰ ਮੰਮੀ ਨੂੰ ਦੇਖਣਾ ਹਨਾ ਆਪਦੀ ਨੂੰ, ਮੇਰੀ ਦਾਦੀ ਸੱਸ ਨੂੰ ਦੇਖਣਾ। ਮੇਰੀ ਜ਼ਿੰਦਗੀ ਬੇਹਾਲ ਹੋਈ ਪਈ ਆ, ਜੰਡ ਬਣੀ ਪਈ ਆ ਜ਼ਿੰਦਗੀ।
ਜੇ ਮੈਂ ਵਿਹਲੀ ਹਾਂ ਤੇ ਫਿਰ ਘਰ ਦਾ ਇੰਨਾ ਕੰਮ ਕੌਣ ਦੇਖਦਾ, ਹੈ ਨਾ? ਤੇ ਉਹ ਮੈਂ ਥੋੜ੍ਹਾ ਕੁ ਟਾਈਮ ਲਾਈਵ ਜਿਹੜੀ ਲਾਈ ਆ, ਉਦੋਂ ਵੀ ਮੈਂ ਕੱਪੜੇ ਸਿਲਾਈ ਕਰਦੀ ਪਈ ਸੀ, ਨਾਲ ਦੀ ਨਾਲ ਮੈਂ ਜਿਹੜੀ ਲਾਈਵ ਲਾ ਲਈ। ਮਤਲਬ ਬੁਰਾ ਹਾਲ ਹੋਇਆ ਪਿਆ ਮੇਰਾ, ਹੈ ਨਾ? ਦਾਦੀ ਸੱਸ ਨੂੰ ਸਾਂਭਣਾ, ਸੱਸ ਨੂੰ ਦਾ ਆਪਰੇਸ਼ਨ ਹੋਇਆ ਉਹਨੂੰ ਸਾਂਭਣਾ, ਹੈ ਨਾ? ਬੱਚੇ ਹੋ ਗਏ, ਫਿਰ ਹਸਬੈਂਡ ਨੂੰ ਡਿਊਟੀ 'ਤੇ ਭੇਜਣਾ, ਘਰ ਦੇ ਕਿੰਨੇ ਕੰਮ ਹੁੰਦੇ ਆ, ਸਾਰੇ ਕੰਮ ਕਰਨੇ। ਨਹੀਂ ਤਾਂ ਮੈਨੂੰ ਪੁੱਛ ਕੇ ਦੇਖੋ ਮੇਰੀ ਕੀ ਹਾਲਤ ਆ। ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਆ, ਪੈਰ ਸੁੱਜ ਜਾਂਦੇ ਆ, ਏਡੇ ਏਡੇ ਹੋ ਜਾਂਦੇ ਆ ਪੈਰ ਮੇਰੇ ਸੁੱਜ ਕੇ। ਉਹ ਹਲੇ ਰਿਪੋਰਟਾਂ ਟੈਸਟ ਕਰਵਾਏ ਆ, ਰਿਪੋਰਟਾਂ ਜਿਹੜੀਆਂ ਸ਼ਾਮ ਤੱਕ ਸ਼ਾਇਦ ਆ ਜਾਣਗੀਆਂ, ਹਸਬੈਂਡ ਲੈ ਕੇ ਆਉਣਗੇ ਆਉਂਦੇ ਹੋਏ, ਫਿਰ ਪਤਾ ਲੱਗੂ ਵੀ ਕੀ ਪ੍ਰੋਬਲਮ ਆ, ਕਿਉਂ ਇੰਨੀ ਸੋਜ ਹੁੰਦੀ ਆ। ਲੋਕਾਂ ਤੋਂ ਆਪ ਤੋਂ ਕੁਛ ਹੁੰਦਾ ਨਹੀਂ, ਦੂਜਿਆਂ ਨੂੰ ਵਿਹਲੇ ਦੱਸਦੇ ਆ ਵੀ ਅਗਲਾ ਕਿੱਥੋਂ ਵਿਹਲਾ। ਤੇ ਇਹ ਵੀ ਮੇਰਾ ਕੰਮ ਆ, ਮੈਂ ਇਹ ਵੀ ਕਰਨਾ, ਇਹ ਵੀ ਜ਼ਰੂਰੀ ਆ, ਹੈ ਨਾ ਮੇਰੇ ਲਈ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਹੈ ਨਾ, ਕਿੰਨੀ ਗਰਮੀ। ਉੱਧਰ ਮੇਰਾ ਦੁੱਧ ਗਰਮ ਧਰਿਆ ਹੋਇਆ, ਮੈਂ ਰਸੋਈ ਵਿੱਚ ਖੜ੍ਹ ਕੇ ਸਬਜ਼ੀ ਕੱਟ ਰਹੀ ਹਾਂ ਇੱਥੇ। ਮਤਲਬ ਬੇਹਾਲ ਹੋ ਗਈ ਜ਼ਿੰਦਗੀ ਬਸ, ਕੋਈ ਹਾਲ ਨਹੀਂ ਰਿਹਾ। ਔਨ ਕੈਮਰਾ ਦੇਖੀ ਜਾਵੇ, ਮੈਂ ਇੱਥੇ ਮਤਲਬ ਕੰਮ ਕਰਦੀ ਹਾਂ, ਤੁਸੀਂ ਦੇਖ ਹੀ ਰਹੇ ਹੋ, ਹੈ ਨਾ। ਇਹ ਰਿਐਲਿਟੀ ਆ, ਮੈਂ ਕੋਈ ਦਿਖਾਵਾ ਨਹੀਂ ਕਰਦੀ। ਤੇ ਕੁਝ ਅਜਿਹੇ ਕੰਮ ਵੀ ਹੁੰਦੇ ਜਿਹੜੇ ਆਪਾਂ ਨੂੰ ਆਫ ਕੈਮਰਾ ਵੀ ਕਰਨੇ ਪੈਂਦੇ, ਸਾਰਾ ਦਿਨ ਆਪਾਂ ਕੈਮਰਾ ਚੱਕ ਕੇ ਵੀ ਨਹੀਂ ਘੁੰਮ ਸਕਦੇ। ਜਿਹਦੇ 'ਤੇ ਬੀਤਦੀ ਆ ਉਹਨੂੰ ਪਤਾ ਹੁੰਦਾ ਵੀ ਉਹ ਵਿਹਲਾ ਆ ਕਿ ਕਿੱਦਾਂ ਆ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ। ਇੱਥੇ ਖੜ੍ਹੇ ਖੜ੍ਹੇ ਮੈਂ ਕੱਟ ਲੈਣੀ ਆ। ਫਿਰ ਜੇ ਮੈਂ ਇੱਦਾਂ ਕੱਟਦੀ ਰਹੀ, ਹੈ ਨਾ, ਤੇ ਵਲੋਗ ਬਣਾਈ ਇੱਦਾਂ ਵੀਡੀਓ ਚੱਲਦੀ ਰਹੀ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣਾ ਵਲੋਗ ਨੇ, ਲੰਬਾ ਹੋ ਜਾਣਾ ਵਾ, ਵੀਡੀਓ ਹੋ ਜਾਣੀ ਲੰਬੀ। ਇਸ ਕਰਕੇ ਮੈਂ ਸਬਜ਼ੀ ਕੱਟ ਕੇ ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ। ਤੇ ਦੁੱਧ ਵੀ ਆਪਣਾ ਜਿਹੜਾ ਆ ਗਿਆ ਆ, ਗੈਸ ਆਪਾਂ ਕਰ ਦੇਣਾ ਬੰਦ।
ਲਓ ਜੀ, ਸਬਜ਼ੀ ਆਪਾਂ ਜਿਹੜੀ ਹੈਗੀ ਆ ਕੱਦੂ ਕੱਟ ਲਏ ਨੇ ਤੇ ਤਿੰਨ ਆਪਾਂ ਪਿਆਜ਼ ਲਏ ਨੇ। ਪਿਆਜ਼ ਵੀ ਆਪਾਂ ਕੱਟ ਲੈਣੇ ਆ, ਲੰਬੇ ਲੰਬੇ ਹੀ ਕੱਟ ਲਵਾਂਗੇ, ਕਿਉਂਕਿ ਕੱਦੂ ਦੀ ਸਬਜ਼ੀ ਦੇ ਵਿੱਚ ਜਿਹੜੇ ਹੈਗੇ ਆ ਆਪਾਂ ਲੰਬੇ ਕੱਟ ਕੇ ਹੀ ਪਿਆਜ਼ ਪਾਉਂਦੇ ਆ। ਤੇ ਕੋਈ ਆਪਾਂ ਇਹਦੇ ਵਿੱਚ ਲਸਣ ਅਦਰਕ ਨਹੀਂ ਪਾਉਣਾ ਹੈਗਾ ਬਸ। ਤੇ ਹੁਣ ਆਪਾਂ ਜਿਹੜਾ ਹੈਗਾ ਆ ਦੁੱਧ ਜਿਹੜਾ ਗਰਮ ਹੋ ਗਿਆ ਸੀ ਤੇ ਆਪਾਂ ਪਰੇ ਰੱਖ ਦਿੱਤਾ, ਤੇ ਆਪਾਂ ਹੁਣ ਸਬਜ਼ੀ ਬਣਾਉਣ ਲਈ ਜਿਹੜਾ ਹੈਗਾ ਆ ਤਸਲਾ ਰੱਖ ਲਿਆ ਆ ਗੈਸ ਦੇ ਉੱਪਰ, ਤੇ ਤੜਕਾ ਆ ਜਿਹੜਾ ਆਪਾਂ ਤੇਲ ਦਾ ਲਾਵਾਂਗੇ। ਤੇ ਇਹ ਆਪਾਂ ਇੱਕ ਟਮਾਟਰ ਲਿਆ ਆ, ਟਮਾਟਰ ਆਪਾਂ ਧੋ ਕੇ ਰੱਖ ਲਿਆ, ਤੇ ਸਰ੍ਹੋਂ ਦੇ ਤੇਲ ਦਾ ਆਪਾਂ ਜਿਹੜਾ ਹੈਗਾ ਇਹਨੂੰ ਤੜਕਾ ਲਾਵਾਂਗੇ। ਤੇ ਜਿਹਨੇ ਕਮੈਂਟ ਕੀਤਾ ਸੀ ਵੀ ਵਿਹਲੀ ਆ, ਉਹ ਹੁਣ ਭੈਣ ਦੇਖ ਲਵੇ ਵੀ ਸਬਜ਼ੀ ਆ ਜਿਹੜੀ ਮੈਂ ਦੋ ਸਬਜ਼ੀਆਂ ਬਣਾਉਣੀਆਂ ਨੇ, ਮੰਮੀ ਲਈ ਅਲੱਗ ਤੇ ਬਾਕੀ ਸਾਰੀ ਫੈਮਿਲੀ ਲਈ ਅਲੱਗ, ਕਿਉਂਕਿ ਮੰਮੀ ਨੂੰ ਜਿਹੜਾ ਹੈਗਾ ਆ ਸਿਰਫ ਆਪਾਂ ਪਾਣੀ ਦੇ ਵਿੱਚ ਸਬਜ਼ੀ ਆ ਦਾਲ ਆ ਮੂੰਗੀ ਮਸਰੀ ਦੀ ਬਣਾਵਾਂਗੇ। ਦਾਲ ਬੋਇਲ ਕਰਕੇ ਤੇ ਵਿੱਚ ਨਮਕ ਤੇ ਸਿਰਫ ਹਲਦੀ ਪਾਉਣੀ ਆ, ਕੋਈ ਮਿਰਚ ਵਗੈਰਾ ਕੋਈ ਮਸਾਲੇ ਕੁਛ ਨਹੀਂ ਪਾਉਣਾ ਤੇ ਕੋਈ ਤੜਕਾ ਨਹੀਂ ਲਾਉਣਾ। ਬਸ ਪਾਣੀ ਮੈਂ ਬੋਇਲ ਕਰਨਾ ਰੱਖਤਾ ਤੇ ਮੂੰਗੀ ਮਸਰੀ ਦਾਲ ਜਿਹੜੀ ਰੱਖ ਲਈ, ਕੱਢ ਲਈ ਹੈ ਧੋਣ ਵਾਸਤੇ। ਤੇ ਇੱਥੇ ਹੁਣ ਮੈਂ ਤੜਕਾ ਆ ਜਿਹੜਾ ਪਾ ਦੂੰਗੀ, ਜੀਰਾ ਵਗੈਰਾ ਪਾਤਾ ਆ। ਤੇ ਦੋ ਦਾਲਾਂ ਇਕੱਠੀਆਂ ਬਣਾ ਰਹੀ ਹਾਂ ਤੇ ਨਾਲ ਦੀ ਨਾਲ ਜਿਹੜੇ ਹੈਗੇ ਹੋਰ ਵੀ ਕੰਮ ਕਰੀ ਜਾਣੇ ਆ। ਤੇ ਇਹ ਆਪਾਂ ਟਮਾਟਰ ਕੱਟ ਲਿਆ ਆ, ਕਿਉਂਕਿ ਤੜਕਾ ਆ ਜਿਹੜਾ ਜਲਦੀ ਭੁੱਜ ਜਾਣਾ ਹੈ, ਗੈਸ ਬਹੁਤ ਤੇਜ਼ ਚੱਲਦਾ ਆ। ਤੇ ਮਿਰਚਾਂ ਆਪਾਂ ਫਰਿੱਜ 'ਚ ਰੱਖ ਦਿੱਤੀਆਂ ਨੇ। ਤੇ ਵਿਹਲਾ ਭੈਣੇ ਕੋਈ ਨਹੀਂ ਹੁੰਦਾ, ਸਭ ਨੂੰ ਆਪੋ ਆਪਣੇ ਘਰੀਂ ਕੰਮ ਹੁੰਦੇ ਆ। ਕਦੇ ਕਿਸੇ ਨੂੰ ਵਿਹਲਾ ਨਾ ਸਮਝੋ, ਜੇ ਤੁਹਾਨੂੰ ਕੰਮ ਆ, ਕੰਮ ਅਗਲੇ ਨੂੰ ਵੀ ਬਹੁਤ ਆ। ਤੇ ਇਹ ਹੁਣ ਮੈਂ ਪਿਆਜ਼ ਕੱਟਣਾ ਆ, ਬਰੀਕ ਬਰੀਕ ਪਿਆਜ਼ ਕੱਟ ਲੈਣਾ ਆ, ਕਿਉਂਕਿ ਇਹ ਆਪਾਂ ਦਾਲ ਦੇ ਵਿੱਚ ਪਾਉਣਾ ਜਿਹੜੀ ਮੂੰਗੀ ਮਸਰੀ ਦੀ ਦਾਲ ਆਪਾਂ ਧਰੀ ਆ ਮੰਮੀ ਲਈ। ਤੇ ਚੰਗੀ ਤਰ੍ਹਾਂ ਆਪਾਂ ਜਿਹੜੀ ਧੋ ਕੇ ਦਾਲ ਜਿਹੜੀ ਪਾਤੀ ਸੀ ਤੇ ਵਿੱਚ ਪਿਆਜ਼ ਵੀ ਧੋ ਕੇ ਪਾਤਾ। ਇਹ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਗ੍ਰੈਂਡ ਕੀਤੀਆਂ ਪਾਤੀਆਂ ਤੇ ਟਮਾਟਰ ਪਾਤਾ। ਤੇ ਹੁਣ ਜਿਹੜੇ ਮਸਾਲੇ ਆਪਾਂ ਬੇਸਿਕ ਜਿਹੇ ਪਾਉਣੇ ਆ ਸਵਾਦ ਅਨੁਸਾਰ ਉਹ ਪਾ ਦਿਆਂਗੇ। ਤੇ ਇਹਨਾਂ ਨੂੰ ਕਰ ਦਾਂਗੇ ਮਿਕਸ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ 5-7 ਮਿੰਟ ਇਹਨੂੰ ਸੇਕ ਲਵਾਵਾਂਗੇ, ਮਤਲਬ ਜਿੰਨਾ ਚਿਰ ਤੜਕਾ ਤੇਲ ਨਹੀਂ ਛੱਡ ਦਿੰਦਾ ਓਨਾ ਟਾਈਮ ਆਪਾਂ ਜਿਹੜਾ ਹੈਗਾ ਆ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਫਿਰ ਇਹਦੇ ਵਿੱਚ ਜਿਹੜਾ ਹੈਗਾ ਆ ਕੱਦੂ ਧੋਤੇ ਹੋਏ ਪਾਵਾਂਗੇ। ਤੇ ਨਾਲ ਦੀ ਨਾਲ ਮੈਂ ਇੱਥੇ ਸੈਲਫ ਸਾਫ਼ ਕਰਨ ਲੱਗ ਗਈ, ਸਮਾਨ ਚੱਕ ਦੇਣਾ ਆ ਸਾਰਾ ਤੇ ਸੈਲਫ 'ਤੇ ਫਿਰ ਪੋਚਾ ਵੀ ਲਾਉਣਾ ਆ ਬਾਅਦ ਵਿੱਚ, ਕਿਉਂਕਿ ਖਲਾਰਾ ਪੈ ਜਾਂਦਾ ਜਦੋਂ ਸਾਰਾ ਕੰਮ ਆਪਾਂ ਇੱਥੇ ਖੜ੍ਹੇ ਖੜ੍ਹੇ ਕੰਮ ਕਰਦੇ ਹਾਂ ਸੈਲਫ ਦੇ ਉੱਪਰ ਦੇ ਵਿੱਚ। ਮੈਂ ਫਾੜੀਆਂ ਸਾਬਤੀਆਂ ਰਹਿ ਗਈਆਂ ਕੱਟਣ ਵਾਲੀਆਂ, ਮੈਂ ਕਿਹਾ ਚਲ ਹੁਣ ਮੈਂ ਇਹਨਾਂ ਨੂੰ ਵੀ ਕੱਟ ਕੇ ਵਿੱਚ ਪਾ ਦਿੰਦੀ ਹਾਂ। ਕਈ ਵਾਰ ਨਹੀਂ ਹੈ ਨਾ ਹੱਥ ਆਉਂਦੀਆਂ ਤੇ ਫਿਰ ਖੜ੍ਹੇ ਖੜ੍ਹੇ ਇੱਕ ਕੰਮ ਕਰਨਾ ਵਾ, ਨਾਲ ਦੀ ਨਾਲ ਕਈ ਕੰਮ ਕਰਨੇ ਤੇ ਫਿਰ ਰਹਿ ਜਾਂਦੀਆਂ ਨੇ। ਤੇ ਚਲੋ ਜੀ, ਆਪਾਂ ਜਿਹੜੇ ਹੈਗੀ ਆ ਸਬਜ਼ੀ ਧਰ ਦਿੱਤੀ ਆ ਤੇ ਇਹ ਭਾਂਡੇ ਪਏ ਸੀ ਧੋਣ ਵਾਲੇ ਕਾਫੀ ਸਾਰੇ, ਮੈਂ ਕਿਹਾ ਚਲ ਇਹ ਵੀ ਧੋ ਦਿਆਂ। ਰਸੋਈ ਦੇ ਵਿੱਚ ਕੇਰਾਂ ਇਕੱਠਾ ਸਾਰਾ ਕੰਮ ਜਿਹੜਾ ਹੋ ਜਾਵੇ ਤੇ ਵਧੀਆ ਰਹਿੰਦਾ ਆ। ਤੇ ਤਾਂ ਮੈਂ ਨਾਲ ਦੀ ਨਾਲ ਸਾਰੇ ਕੰਮ ਕਰ ਦੇਣੇ, ਸਬਜ਼ੀ ਬਣਦੇ ਬਣਦੇ ਭਾਂਡੇ ਵੀ ਧੋਤੇ ਜਾਣੇ, ਆਟਾ ਵੀ ਗੁੰਨ ਦੇਣਾ ਹੈ, ਸਾਰੇ ਕੰਮ ਜਿਹੜੇ ਆ ਹੋ ਜਾਣੇ ਆ। ਤੇ ਫਟਾਫਟ ਮੈਂ ਜਿਹੜੇ ਭਾਂਡੇ ਆ ਮਾਂਜ ਦੇਵਾਂ। ਤੇ ਬੱਚੇ ਜਿਹੜੇ ਹਾਲੇ ਟਿਊਸ਼ਨ ਗਏ ਹੋਏ ਸੀਗੇ, ਤੇ ਮੰਮੀ ਨੂੰ ਮੈਂ ਅੱਜ ਤੜਕਾ ਜਦੋਂ ਲਾਉਣ ਲੱਗੀ, ਮੈਂ ਉਹਨੂੰ ਕਹਿਣਾ ਭੁੱਲ ਗਈ ਵੀ ਮੰਮੀ ਪਰੇ ਚਲੇ ਜਾਓ, ਤੜਕਾ ਲੱਗਦਾ ਆ। ਵਿਚਾਰਿਆਂ ਨੂੰ ਜਦੋਂ ਸੁਣਿਆ ਤੇ ਉੱਠ ਕੇ ਬਾਹਰ ਚਲੇ ਗਏ ਆਪਣੇ ਆਪ ਹੀ, ਤੇ ਦਿਮਾਗ 'ਚੋਂ ਨਿਕਲ ਗਈ ਹਨਾ। ਜਦੋਂ ਕੰਮ ਦੀ ਟੈਨਸ਼ਨ ਹੋਵੇ ਤੇ ਫਿਰ ਚੇਤਾ ਭੁੱਲ ਹੀ ਜਾਂਦਾ ਆ। ਤੇ ਚਲੋ ਜੀ, ਆਪਾਂ ਭਾਂਡੇ ਸਾਰੇ ਧੋ ਤੇ, ਬੱਚਿਆਂ ਦੇ ਲੰਚ ਬਾਕਸ ਵਗੈਰਾ ਵੀ ਧੋ ਦਿੱਤੇ ਆ। ਤੇ ਬੱਚੇ ਨਾ ਸਬਜ਼ੀ ਜਿੰਨੀ ਮਰਜ਼ੀ ਥੋੜ੍ਹੀ ਪਾ ਦਿਓ, ਉਹਦੇ 'ਚ ਵੀ ਛੱਡ ਦਿੰਦੇ ਆ। ਤੇ ਫਿਰ ਜਿਹੜੀ ਬਚੀ ਹੋਈ ਦਾਲ ਸੀਗੀ, ਮੂੰਗੀ ਛੋਲਿਆਂ ਦੀ ਸੀਗੀ, ਉਹ ਆਪਣੇ ਨਾ ਸਿੰਕ ਦੇ ਵਿੱਚ ਜਾਲੀਆਂ ਰੱਖੀਆਂ ਹੋਈਆਂ, ਜਿੱਦਾਂ ਸਟੀਲ ਦੀ ਚਾਹ ਪਾਉਣੀ ਹੁੰਦੀ ਹੈ ਉਸ ਤਰ੍ਹਾਂ ਦੀਆਂ। ਤੇ ਫਿਰ ਉਹਦੇ ਵਿੱਚ ਮੈਂ ਇਕੱਠੀ ਕਰ ਲੈਂਦੀ ਹੁੰਦੀ ਹਾਂ ਤੇ ਬਾਅਦ 'ਚੋਂ ਫਿਰ ਇੱਥੇ ਸਿੰਕ ਵਿੱਚ ਸਿੱਟ ਦਈਦੀ ਆ, ਸੌਰੀ ਡਸਟਬਿਨ ਲਾਇਆ ਹੋਇਆ, ਡਸਟਬਿਨ ਦੇ ਵਿੱਚ ਆਪਾਂ ਪਾ ਦਈਦੀ, ਇਹਦੇ ਨਾਲ ਸਿੰਕ ਨਹੀਂ ਬੰਦ ਹੁੰਦਾ। ਤੇ ਹੁਣ ਆਪਾਂ ਜਿਹੜਾ ਹੈਗਾ ਆ ਆਟਾ ਵੀ ਗੁੰਨ ਦੇਣਾ ਆ, ਸਬਜ਼ੀ ਹਲੇ ਰਿੱਝ ਰਹੀ ਆ ਗੈਸ 'ਤੇ, ਨਾਲ ਦੀ ਨਾਲ ਆਪਾਂ ਜਿਹੜਾ ਹੈਗਾ ਆ ਆਟਾ ਵੀ ਗੁੰਨ ਕੇ ਰੱਖ ਦੇਣਾ ਆ। ਅੱਜ ਸਾਡੇ ਆਂਟੀ ਆ ਜਿਹੜੇ ਆਏ ਨਹੀਂ ਸੀਗੇ ਉਦੋਂ ਜਦੋਂ ਮੈਂ ਆਟਾ ਗੁੰਨਿਆ ਆ, ਬਾਅਦ ਵਿੱਚ ਆਏ, ਫਿਰ ਮੈਨੂੰ ਕਹਿੰਦੇ ਮੈਂ ਆਟਾ ਗੁੰਨ ਦਿੰਦੀ ਹਾਂ। ਮੈਂ ਕਿਹਾ ਨਹੀਂ ਆਂਟੀ ਜੀ, ਹੁਣ ਤਾਂ ਮੈਂ ਗੁੰਨ ਲਿਆ। ਕਹਿੰਦੇ ਚਲੋ ਠੀਕ ਆ। ਉਹ ਮੇਰੀ ਹੈਲਪ ਕਰਾ ਦਿੰਦੇ ਹੁੰਦੇ ਥੋੜ੍ਹੀ ਬਹੁਤੀ, ਕਿਉਂਕਿ ਕੰਮ ਜ਼ਿਆਦਾ ਹੋ ਜਾਂਦਾ ਆ, ਫਿਰ ਮੰਮੀ ਨੂੰ ਵੀ ਦੇਖਣਾ ਹੁੰਦਾ ਆ। ਤੇ ਚਲੋ ਜੀ, ਮੈਂ ਆਟਾ ਗੁੰਨ ਦੇਵਾਂ। ਤੇ ਜੇਕਰ ਮੇਰਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ। ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। ਰੱਬ ਰਾਖਾ।